ਕੋਈ ਨਾ, ਕੋਈ ਨਾ।
ਮਜ਼ਦੂਰਾਂ ਦਾ ਮਾਤਾ ਤਰਾ ਖਾ ਗਏ। ਉਹ ਮਾਰਾ ਪੰਜਾਹ ਹਜ਼ਾਰ ਕਰੋੜ ਰੁਪਇਆ ਆਇਆ ਇਹਨਾਂ ਕੋਲ ਬਾਹਰ ਦਾ ਵਿਦੇਸ਼ੀ ਫੰਡ, ਸਾਰੇ ਘਰਾਂ 'ਚ ਲੈ ਗਏ ਤੇ ਭੁੱਖੇ ਕਿਸਾਨ ਤੇ ਰੱਜ ਗਏ।
ਚਲੋ ਜੀ, ਕੋਈ ਨਾ, ਕੋਈ ਨਾ।
ਕੋਈ।
ਅੱਛਾ, ਮੈਨੂੰ ਇਹ ਦੱਸੋ।
ਦੇਖੋ, ਅਸੀਂ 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 ਭਾਰਤੀ ਕਿਸਾਨ ਯੂਨੀਅਨ ਰਾਜੇਵਾਲ।
ਕਿਹੜੀ ਯੂਨੀਅਨ ਤੋਂ ਹੈ?
ਬਾਕੀ ਐਸਕੇਐਮ ਵੱਲੋਂ ਪ੍ਰੋਗਰਾਮ ਆ ਵੀ ਜਿਹੜੇ ਬੀਜੇਪੀ ਦੇ ਕੈਂਡੀਡੇਟ ਨੇ, ਕਿਉਂਕਿ ਦੇਖੋ, ਅਸੀਂ ਉੱਥੇ ਤੇਰਾਂ ਸਾਲ ਇਹੋ ਜਿਹੀ ਗਰਮੀ ਦੇ ਵਿੱਚ, ਬਰਸਾਤਾਂ ਦੇ ਵਿੱਚ, ਸਰਦੀ ਦੇ ਵਿੱਚ ਉੱਥੇ ਕਿਵੇਂ ਅਸੀਂ ਸਾਲ ਸਾਲ ਕੱਢੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ।
ਇੱਕ ਮਿੰਟ, ਇੱਕ ਮਿੰਟ। ਸੁਣੋ ਭਾਈ, ਤੁਸੀਂ ਸੰਘਰਸ਼ ਕਰਿਆ, ਸੰਘਰਸ਼ ਤੋਂ ਤੁਸੀਂ ਜਿੱਤ ਗਏ। ਇੱਕ ਸਾਢੇ ਸੱਤ ਸੌ ਬੰਦਾ ਉੱਤੇ ਜੋ ਵੀ ਕੁਛ ਹੋਇਆ ਤੁਹਾਨੂੰ ਪਤਾ ਨਾ, ਸਰਕਾਰ ਨੇ ਤੁਹਾਨੂੰ ਮੁਆਵਜ਼ਾ ਦਿੱਤਾ, ਤੁਹਾਨੂੰ ਨੌਕਰੀਆਂ ਦਿੱਤੀਆਂ, ਠੀਕ ਹੈ?
ਦੇਖੋ ਉਹ
ਇੱਕ ਮਿੰਟ, ਇਹ ਗੱਲ ਤਾਂ ਸੁਣੋ ਮੇਰੀ ਕੀ ਮੈਂ ਗੱਲ ਕਹਿ ਰਿਹਾ, ਤੁਹਾਨੂੰ ਪੰਜ ਪੰਜ ਲੱਖ ਰੁਪਇਆ ਸਹਾਇਤਾ ਕਰੀ।
ਦੇਖੋ, ਸਹਾਇਤਾ ਹੱਦ ਹੋ ਗਈ, ਅਸੀਂ ਬਰਬਾਦ ਕੇ ਉੱਥੇ ਪੰਜ ਪੰਜ ਲੱਖ ਰੁਪਏ ਲੈਣ ਗਏ।
ਜਿਹੜੀ ਮੈਂ ਗੱਲ ਕਹਿ ਰਿਹਾ ਤੁਹਾਨੂੰ, ਤੁਹਾਨੂੰ ਛੱਡਣੇ ਚਾਹੀਦੇ ਆ।
ਅਸੀਂ ਜਿਹੜੀਆਂ ਜਿਹੜੀਆਂ ਮੇਰੇ ਗੱਲ ਸਾਨੂੰ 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 ਜਵਾਬ ਦੇ ਦਿਓ ਸਾਡੇ ਸਵਾਲਾਂ ਦਾ। ਅਸੀਂ ਅਸੀਂ ਮੇਰੀ- ਮੇਰੀ ਗੱਲ ਸੁਣੋ, ਤੁਸੀਂ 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 ਜਿਹੜੀ ਉੱਥੇ ਉੱਥੇ ਜਿਹੜੇ ਅਹ, ਵਾਅਦੇ ਕਰੇ ਸੀਗੇ, ਉੱਥੇ ਮੰਗਾਂ ਜਿਹੜੀਆਂ ਮੰਨੀਆਂ ਸੀ, ਉਹ ਤੁਸੀਂ ਕਹਿੰਦੇ ਸੀਗੇ ਵੀ ਇਸੇ ਲਾਗੂ ਕਿਉਂ ਨਹੀਂ ਕਰੀਆਂ?
ਤੁਸੀਂ ਉਹਨਾਂ ਨੂੰ ਛੱਡ ਦਿਓ।
ਉਹ ਕਈ ਸਾਲ ਹੋ ਗਏ ਸਾਨੂੰ, ਹੁਣ ਤੱਕ ਤੁਸੀਂ ਉਹ ਲਾਗੂ ਨਹੀਂ ਕਰੀਆਂ।
ਸਰਦਾਰ ਜੀ।
ਤੁਸੀਂ ਤੁਸੀਂ ਮੈਨੂੰ ਜਵਾਬ ਤੁਸੀਂ ਮੈਨੂੰ ਜਵਾਬ ਦਿਓ, ਤੁਸੀਂ ਐਮਐਸਪੀ ਤੇ ਕਿਹਾ ਦੀ ਕਮੇਟੀ ਬਣਾਉਣ ਨੂੰ, ਕਿਉਂ ਨਹੀਂ ਬਣਾਈ?
ਸਰਦਾਰ ਜੀ, ਸੁਣੋ। ਸਰਦਾਰ ਜੀ।
ਐਮਐਸਪੀ ਕਿਉਂ ਨਹੀਂ ਲਾਗੂ ਕਰੀ? ਕਿਉਂ ਨਹੀਂ ਉਹਦਾ ਕਾਨੂੰਨੀ ਗਰੰਟੀ?
ਇੱਕ ਮਿੰਟ ਭਾਈ, ਤੇਰੀ ਗੱਲ ਸੁਣ ਲਈ, ਮੇਰੀ ਸੁਣ ਲੈ।
ਨਹੀਂ, ਗੱਲ ਤਾਂ ਹੁਣ ਮੇਰੀ ਗੱਲ ਸੁਣ, ਤੁਸੀਂ ਇਹਨਾਂ ਗੱਲਾਂ ਦਾ ਜਵਾਬ ਤਾਂ ਦਿਓ। ਤੁਸੀਂ ਅਸੀਂ ਅਸੀਂ ਸਾਡੀ ਰਾਜਧਾਨੀ ਆ ਦਿੱਲੀ, ਅਸੀਂ ਦਿੱਲੀ ਜਾਣ ਲੱਗੇ ਆ, ਤੁਸੀਂ ਸਾਨੂੰ ਇੱਥੇ ਬਾਰਡਰ ਤੇ ਉੱਥੇ ਕਿੱਲਾ ਲਾਉਣਾ, ਸੱਤ ਲੇਅਰ ਦੀ ਤੁਸੀਂ ਉੱਥੇ ਬੈਰੀਕੇਡਿੰਗ ਕਰੀ।
ਇੱਕ ਮਿੰਟ। ਇੱਕ ਮਿੰਟ, ਇੱਕ ਮਿੰਟ ਭਾਈ, ਜਦੋਂ ਪਿਛਲੇ ਵਾਰੀ ਕਿਸਾਨ ਗਏ, ਮਜ਼ਦੂਰ ਨਾਲ ਗਏ?
ਬਿਲਕੁਲ ਜੀ।
ਉੱਥੇ ਉਹ ਇੱਕ ਮਿੰਟ ਚ ਇੱਕ ਮਿੰਟ।
ਮੈਂ ਕਹਿੰਦਾ ਸਾਰੇ ਗਏ ਨੇ, ਦੁਕਾਨਦਾਰ ਵੀ ਗਏ ਨੇ, ਹਰੇਕ ਵਰਗ ਗਿਆ।
ਹੁਣ ਆਪਣੇ
ਮਾਸਟਰ ਗਏ ਨੇ, ਵਕੀਲ ਗਏ ਨੇ, ਡਾਕਟਰ ਗਏ ਨੇ, ਸਾਰੇ ਗਏ ਨੇ।
ਕਰ ਲੋ, ਸਾਡਾ ਵੀ ਸੁਣ ਲਓ। ਕਿਆ ਮਜ਼ਦੂਰਾਂ ਨੂੰ ਤੁਹਾਡੇ ਨੂੰ ਪਿੱਠ ਦੇ ਕੇ ਚਲੇ ਆ ਤੁਹਾਡੇ ਸਾਹਮਣੇ ਇਹ ਜਿਹੜਾ
ਤੁਸੀਂ ਗੇਜਾ ਰਾਮ ਜੀ ਮੁੜ ਮੁੜ ਫੇਰ ਉਹੀ ਗੱਲ ਲਿਆਉਂਦੇ ਹੋ, ਮਜ਼ਦੂਰਾਂ ਵਾਲੀ ਜਾਂ ਜਾਤ ਪਾਤ ਵਾਲੀ ਗੱਲ ਫੇਰ ਲਿਆਉਂਦੇ ਹੋ। ਅਸੀਂ ਅਸੀਂ ਕਹਿੰਦੇ ਹਾਂ ਇਹਨਾਂ ਗੱਲ ਇਹਨਾਂ ਗੱਲਾਂ ਨੂੰ ਬੰਦ ਕਰੋ, ਇਹਨਾਂ ਗੱਲਾਂ ਨੂੰ ਬੰਦ ਕਰੋ।
ਤੁਸੀਂ ਹੋ। ਤੁਹਾਡੇ ਠੇਕਾ ਲੈ ਲਓ, ਅਸੀਂ ਤੁਹਾਡੇ ਨਾਲ
ਤੁਸੀਂ ਗੱਲ ਕਰੋ, ਗੱਲ ਕਰੋ ਇਨਸਾਨੀਅਤ ਦੀ। ਤੁਸੀਂ ਇਹਨਾਂ ਸਾਨੂੰ ਸਾਡੀਆਂ ਗੱਲਾਂ ਜਵਾਬ ਦਿਓ। ਤੁਸੀਂ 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 ਦੱਸੋ ਵੀ ਉੱਥੇ ਕੀ
ਮੇਰੀ ਗੱਲ ਸੁਣੋ।
ਰਾਮ ਜੀ, ਪਾਣੀ ਪਿਲਾ ਦਿਓ, ਪਾਣੀ ਪਿਲਾਓ ਜੀ, ਪਿਲਾਓ ਪਿਲਾਓ,
ਭਾਈਚਾਰਾ ਕਾਇਮ ਕਰੋ ਜੀ, ਪਾਣੀ ਪੀਓ।
ਪਾਣੀ ਪਿਲਾ।
ਮੈਂ
ਭਾਈਚਾਰਾ ਕਾਇਮ ਕਰੋ, ਬੰਦ ਕਰੋ ਹੁਣ ਸਾਰਾ ਕੁਝ ਬੰਦ ਕਰੋ, ਕੱਢੋ ਬਾਹਰ ਇੱਧਰ।
ਤੁਸੀਂ ਨਾ ਬੋਲੋ ਜੀ।
ਨਹੀਂ ਜੀ, ਸਾਡਾ ਆਪਣਾ ਪ੍ਰਧਾਨ ਆ।
ਨਹੀਂ, ਪ੍ਰਧਾਨ ਤਾਂ ਸਾਡਾ ਵੀ ਆ ਜੀ।
ਦਿਓ ਮੌਕਾ।
ਬਸ ਬਸ।
ਕਾਹਦਾ ਕਾਹਦਾ ਮੌਕਾ?
ਹੈ ਉਹ ਗੱਲ ਤਾਂ ਸੁਣੋ, ਚਾਰ ਤੋਂ ਬਾਅਦ ਮੈਨੂੰ ਤੇ ਇਹਨਾਂ ਨਾਲ ਵੋਟ ਪਾਈ ਨਾ ਕੋਈ ਸਪੋਰਟ ਕਰੀ, ਉਹਨਾਂ ਦੀ ਵਿਰੋਧਤਾ ਕਰ ਰਿਹਾ।
ਦਸ ਸਾਲ ਹੋ ਗਏ, ਕਾਹਦਾ ਮੌਕਾ ਦੇਣਾ? ਅਜੇ ਅਜੇ ਰੜਕਾ, ਅਜੇ ਮੌਕੇ ਦੀ ਰੜਕਾ ਅਜੇ ਆ ਤੋਂ ਮੈਂ ਤੁਸੀਂ ਤੁਸੀਂ ਬੀਜੇਪੀ ਦੇ
ਕਿਹੜੀ ਵਿਰੋਧਤਾ ਦੇ ਰਹੇ ਹੋ?
ਗੇਜਾ ਰਾਮ ਜੀ, ਤੁਸੀਂ ਵੀ
ਕੈਂਡੀਡੇਟ ਹੋ ਤੁਸੀਂ।
ਹਾਂ,
ਸਾਡੇ ਹੋ, ਸਗੋਂ ਇਸ ਗੱਲ ਦਾ ਸਾਡਾ ਉੱਥੇ ਤੁਸੀਂ ਗੁੱਸਾ ਕਰੋ ਵੀ ਭਾਈ ਉਸ ਸਾਡਾ ਸਮਾਜ ਗੁੱਸੇ ਇਹ ਗੱਲ ਤਾਂ ਹੀ ਦੱਸਣਗੇ ਉੱਥੇ।
ਉਹ ਤਾਂ ਸੁਣੋ, ਆ ਜਿਹੜੇ ਖੜੇ ਹੋ, ਹੈਲੋ
ਉਹ ਸਾਡੇ ਸੁਭਾਅ ਦਾ ਸੌ
ਹਲੋ।
ਝੰਡਾ ਨਾ, ਹੈਲੋ, ਇਹ ਗੱਲ ਸੁਣ, ਇਹ ਝੰਡਾ ਲੈ ਕੇ ਨਾ ਕੋਈ ਕੈਪਟਨ ਸਾਹਿਬ ਦੇ ਨਾਲ ਅਸੀਂ ਉਹਦੇ,
ਹਾਂ,
ਆ ਪਤਾ
ਦੇਖੀ
ਠੀਕ ਹੈ ਨਾ,
ਮੈਨੂੰ, ਮੈਂ ਆਪਣੀ ਵਧੀਆ
ਨਹੀਂ ਨਹੀਂ
ਆ ਫਿਰ ਕਹਿੰਦਾ ਸਾਡੇ 'ਚ ਕੀੜੇ ਪੈ ਗਏ ਹੈ,
ਹੁੰਦੇ। ਨਹੀਂ, ਕੀੜੇ ਨਹੀਂ ਪਏ, ਕੀੜੇ ਨਹੀਂ ਤੁਹਾਡੇ ਕੀੜੇ ਨਹੀਂ ਪਏ।
ਗੇਜਾ ਰਾਮ ਦਾ ਇੱਧਰ ਨੂੰ ਮੂੰਹ ਕਰਾਈ।
ਉਹ ਜਿਹੜਾ ਆਪਣਾ ਜਿਹੜਾ ਪਾਰਟੀ ਨਾਲ ਚੱਲਦਾ, ਉਹਦੇ ਨਾਲ ਕੀੜੇ ਨੂੰ ਤੁਹਾਡੇ
ਤੁਹਾਨੂੰ ਲੈ ਕੇ ਗਏ ਅਸੀਂ। ਸੁਣੋ ਇੱਕ ਮਿੰਟ, ਆ ਲਓ ਜੀ, ਆ ਲਓ ਜੀ।
ਉਹ ਹੋ ਜਾਂਦਾ ਹੋ ਜਾਂਦਾ ਹੋ ਜਾਂਦਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤੁਸੀਂ ਆਪਣੇ ਕੱਲੇ ਕਿਸਾਨ ਕਿਸਾਨ।
ਇਹ ਉੱਥੇ
ਸੁਣੋ,
ਹਾਂਜੀ
ਮਜ਼ਦੂਰ
ਗੇਜਾ ਰਾਮ ਜੀ, ਅਸੀਂ ਤਾਂ ਪ੍ਰਮਾਤਮਾ
ਗੇਜਾ ਰਾਮ ਜੀ।
ਉਹ ਇੱਥੇ ਸੁਣੋ,
ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਤੁਹਾਨੂੰ ਜਿਤਾਵੇ, ਤੁਸੀਂ ਉੱਥੇ ਜਾ ਕੇ ਝੰਡੇ ਬੁਲੰਦ ਕਰੋ।
ਹਾਂਜੀ ਹਾਂਜੀ।
ਉਹ ਕਿਸਾਨ ਮਜ਼ਦੂਰ ਏਕਤਾ ਦੇ ਵਿੱਚ ਜਦੋਂ ਮਜ਼ਦੂਰ ਦਾ ਨਾਮ ਆਉਂਦਾ ਨਾ, ਫਿਰ ਐ ਚੁੱਪ ਕਰ ਜਾਂਦੇ ਆ।
ਨਾ ਨਾ, ਅਸੀਂ ਤਾਂ ਕਹਿਣਾ, ਅਸੀਂ ਤਾਂ ਕਹਿਣਾ, ਅਸੀਂ ਤਾਂ ਕਿਸਾਨ ਮਜ਼ਦੂਰ, ਅਸੀਂ ਤਾਂ ਕਿਸਾਨ
ਕਿਹੜੇ ਮਜ਼ਦੂਰ ਦਾ ਤੁਸੀਂ ਭਲਾ ਕਰਿਆ? ਐਨਾ ਰੁਪਈਆ, ਉਹ ਸੁਣੋ ਇੱਕ ਮਿੰਟ ਜੀ, ਇੱਕ ਮਿੰਟ, ਐਨਾ ਰੁਪਈਆ ਆਇਆ ਬਾਹਰਲੇ ਦੇਸ਼ਾਂ ਤੇ, ਕੋਈ ਤੁਸੀਂ ਜਿੱਥਾ ਕਿ ਮਜ਼ਦੂਰ ਨੂੰ ਮਦਦ ਕਰੀ?
ਕਾ ਕਾਦੀ
ਦੱਸੋ।
ਮਜ਼ਦੂਰ ਵੀ ਮਰੇ ਨੇ।
ਉਹ ਮਰਦੇ ਮਜ਼ਦੂਰ ਨੂੰ ਆ ਬੜਾ ਝੰਡਾ ਤੇ ਜੇ ਨਾਲ ਨਹੀਂ ਖੜੇ, ਅਸੀਂ ਤੁਹਾਡੇ ਨਾਲ ਨਹੀਂ ਖੜੇ।
ਤੁਸੀਂ ਜਾਓ। ਮੇਰੀ ਗੱਲ ਜੇ ਮੇਰੀ ਗੱਲ ਗੇਜਾ ਰਾਮ ਜੀ, ਤੁਸੀਂ ਫੇਰ ਉਹ ਗੱਲ ਲਿਆਉਣੇ। ਉਹ ਜੇ ਹੁਣ ਬ- ਬੰਦੇ ਹੋ ਸਕਦੇ ਨੇ ਤਾਂ ਅਸੀਂ ਆ ਦੇਖੋ, ਅਸੀਂ ਤਾਂ ਜਾਤ ਜਾਣਦੇ ਆ, ਇਨਸਾਨ ਇਨਸਾਨ ਦੀ ਜਾਤ ਜਾਣਦੇ ਹਾਂ।
ਇਹ ਸਰਦਾਰ ਜੀ, ਸਰਦਾਰ ਜੀ ਕਹਿੰਦੇ ਆਓ ਬੈਠ ਕੇ ਕਰੋ। ਵੀ ਆ ਕੇ ਜਾਏ ਨੇ।
ਰਾਮ ਜੀ ਲੈ ਗਿਆ।
India Crime News, जुल्म के खिलाफ जंग। आप देख रहे हैं India Crime News.